ਆ ਵੀਰ ਨੇ ਟਰੈਕਟਰ ਲੈਣ ਦਾ 575 ਤੇ ਵੀਰਾਂ ਦਾ ਵੀ ਆਪਾਂ ਜਾਣਕਾਰੀ ਦਿੰਨੇ ਆ ਤੇ ਕਰਨਾ ਵਾ ਸੇਲ। ਵੀਰ ਕਰ ਹਾਂ, ਮਾਰ ਇਹਨੂੰ ਸਲਫ। ਆਹ ਵੇਖੋ ਜੀ ਟਰੈਕਟਰ ਦੀ ਮਤਲਬ ਸਟਾਰਟ ਤੇ ਇੰਜਣ ਐ ਸਾਇਲੈਂਟ ਆ। ਬਾਕੀ ਵੀਰ ਕੋ ਗੱਲਾਂ ਬਾਤਾਂ ਪੁੱਛਾਂਗੇ। ਸੋਹਣਾ ਵਾ ਜਿੰਨਾ ਵੀ ਆ। ਵੀਰ ਵਿਖਾਉਣ ਡਿਆ ਚਲਾ ਕੇ, ਤਸੱਲੀ ਆਪਣੀ ਕਰ ਲਿਓ ਚੈੱਕ ਕਰਕੇ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਆ?
ਵਧੀਆ ਵਧੀਆ।
ਠੀਕ ਠਾਕ ਜੀ।
ਗੇੜੀਆਂ ਦਈ ਜਾਂਦੇ ਤੁਸੀਂ ਤਾਂ ਧਿਆਨ ਹੀ ਨਹੀਂ ਦਿੰਦੇ।
ਉਹ ਮੈਂ
ਕਿਉਂ ਜ਼ਿਆਦੇ ਤਾਂ ਨਹੀਂ ਵਿਕਣ ਲੱਗ ਗਏ?
ਨਾ ਵਿਕਣੇ
ਨਹੀਂ ਨਹੀਂ, ਜਦੋਂ ਬੰਦਾ ਜ਼ਿਆਦੇ ਵਿਕਣ ਲੱਗ ਜਾਂਦਾ ਤਾਂ ਵੀ ਨਹੀਂ ਧਿਆਨ ਦਿੰਦਾ।
ਨਹੀਂ ਨਹੀਂ, ਇਦਾਂ ਦੀ ਗੱਲ ਕੋਈ ਨਹੀਂ ਗੀ, ਮੈਂ ਨਾ ਵੇਖੂੰਗਾ ਰੱਬ ਨੇ ਆਪੇ ਥੱਲੇ ਵੇਖਣ ਲਾ ਲੈਣਾ।
ਥੱਲੇ ਬੰਦਾ ਵੇਂਹਦਾ ਹੀ ਨਹੀਂ ਆ। ਇਹ ਵੀ ਗੱਲ ਸਹੀ ਆ। ਆਹੋ, ਜਦੋਂ
ਥੋੜੀ ਜਿਹੀ ਚੜਾਈ ਨਾਲ ਇੰਨਾ ਨਹੀਂ ਨਾ ਬੁੱਕੀ ਦਾ।
ਠੀਕ ਠੀਕ, ਨਹੀਂ ਬੁੱਕਣਾ ਚਾਹੀਦਾ ਹੀ ਨਹੀਂ ਆ।
ਨਹੀਂ ਨਹੀਂ ਭਾਊ, ਰੱਬ ਕਿੱਥੇ, ਰੱਬ ਤੇ ਆਂਦਾ ਵੀ ਜੇ ਤੂੰ ਮਾੜਾ ਜਿਹਾ ਕੋਠੇ ਤੇ ਚੜਨ ਲੱਗਾ ਮੈਂ ਪੌੜੀ ਖਿੱਚ ਦੇਣੀ ਥੱਲਿਓ।
ਇਹ ਵੀ ਗੱਲ ਸਹੀ ਆ। ਗੱਲ ਇਹ ਆ ਨਾ ਵੀ ਇੰਨਾ ਹੰਕਾਰ ਵੀ ਹੁਣ ਆਖੀਏ ਕੀ।
ਹਾਂਜੀ ਹਾਂਜੀ ਹਾਂਜੀ।
ਆ ਜੀ ਕਿ ਪੱਤਰਕਾਰ ਦੀ ਗੱਲ ਚੇਤੇ ਤੇ ਮੈਂ ਹੁਣ ਚਲੋ ਛੱਡੋ।
ਚਲੋ ਕੋਈ ਨਾ।
ਤੇ ਦੱਸੋ ਵੀਰ ਇਹਦੇ ਬਾਰੇ।
ਇਹਦੇ ਬਾਰੇ ਦੱਸਣ ਤੋਂ ਪਹਿਲਾਂ ਜੀ ਆਪਣਾ ਪਿੰਡ ਭਿੰਡਰ ਆ।
ਅੱਛਾ ਜੀ।
ਜ਼ਿਲ੍ਹਾ ਅੰਮ੍ਰਿਤਸਰ ਆ।
ਠੀਕ ਆ।
ਤਹਿਸੀਲ ਹੈਗੀ ਜੀ ਬਾਬਾ ਬਕਾਲਾ ਸਾਹਿਬ।
ਠੀਕ ਆ।
ਤੇ ਫੋਨ ਨੰਬਰ ਹੈਗਾ ਜੀ 98156 47787।
ਠੀਕ ਆ। ਤੇ ਨਾਂ ਕੀ ਆ?
ਨਾਂ ਹੈਗਾ ਜੀ ਸੋਨੀ।
ਠੀਕ ਆ।
ਤੇ ਟਰੈਕਟਰ 2006 ਮਾਡਲ, ਤੇ ਇਹ ਟਰੈਕਟਰ ਤਕਰੀਬਨ 7-8 ਮਾਡਲ ਨੂੰ ਪਰਾਂ ਕਰਦਾ ਵਾ।
ਅੱਛਾ ਜੀ।
ਹਾਂਜੀ।
ਠੀਕ ਆ। ਤੇ ਇਹ ਨਾ ਹੋਵੇ 7-8 ਮਾਡਲ ਨੂੰ ਪਰੇ ਕਰਦਾ ਤੇ ਮੁੱਲ ਵੀ 7-8 ਮਾਡਲ ਵਾਲਾ ਹੀ ਕਰੀ ਜਾਇਓ, 6 ਮਾਡਲ ਦਾ।
ਲੋਕਾਂ ਨੇ ਤੇ 2003 ਮਾਡਲ, 5 ਮਾਡਲ, 2002 ਮਾਡਲ ਦਾ ਉਹਨਾਂ ਕੀਤਾ ਹੁੰਦਾ ਵਾ, ਜਿੰਨਾ ਕੁ ਆਪਾਂ ਇਹਦਾ ਕਰਨਾ ਵਾ।
ਠੀਕ ਆ।
ਹਾਂਜੀ, ਤੇ ਵਧੀਆ ਟਰੈਕਟਰ ਵਾ। ਰੰਗ ਵੇਖ ਲਓ, ਰੰਗ ਉੱਪਰੋਂ ਜਿਹੜਾ ਵਾ ਕਹਿੰਦੇ ਸ਼ੋ ਕਹਿੰਦੇ ਇਹਨੂੰ, ਇਹਦੇ ਤੋਂ ਆ ਫਿੱਕਾ ਵਾ ਥੋੜਾ ਜਿਹਾ।
ਥੋੜਾ ਜਿਹਾ ਫਿੱਕਾ।
ਸਾਈਡਾਂ ਦੀਆਂ ਠੀਕ ਆ, ਸੋਹਣੀਆਂ ਵਾ।
ਹਾਂ।
ਤੇ ਆਹ ਟੈਂਕੀ ਤੋਂ
ਤੇ ਨਾਲੇ ਗਰਮੀਆਂ 'ਚ ਇੱਕ ਹੋਰ ਆ।
ਹਾਂਜੀ।
ਜਦੋਂ ਆਪਾਂ ਅੱਧੀਆਂ ਬਾਹਾਂ ਦੀ ਟੀ-ਸ਼ਰਟ ਪਾਈਏ ਨਾ, ਮੂੰਹ ਮਾਂ ਵੀ ਕਾਲਾ ਹੋ ਜਾਂਦਾ ਹੁੰਦਾ ਤੇ ਦੂਸਰੀਆਂ ਵੀ ਬਾਹਾਂ ਵੀ ਕਾਲੀਆਂ ਹੋ ਜਾਂਦੀਆਂ।
ਹਾਂ, ਬਾਹਾਂ ਵੀ ਕਾਲੀਆਂ। ਹਾਂਜੀ।
ਇਸ ਕਰਕੇ ਹੋ ਸਕਦਾ ਵੀ ਬਾਹਰ ਲੱਗਾ ਰਿਹਾ ਹੋਵੇ ਤੇ ਧੁੱਪ ਨੇ ਜਾਂ ਮੰਨ ਲਓ ਵੀ।
ਇਹ ਬਾਹਰ ਲੱਗਾ ਰਿਹਾ ਟਰੈਕਟਰ। ਬਾਕੀ ਟਰੈਕਟਰ ਇਹ ਜਿਹੜਾ ਚੱਲਿਆ ਇੱਕ ਹੱਥ ਵਾ ਤੇ ਇੱਕ ਹੀ ਜਿੱਦਾਂ ਮੰਨ ਕੇ ਚੱਲੋ ਕਿ ਪਹਿਲਾਂ ਕਿਸੇ ਦੇ ਘਰੋਂ ਘਰਾਂ 'ਚ ਹੀ ਰਿਹਾ ਵਾ ਟਰੈਕਟਰ, ਵਪਾਰੀ ਕੋ ਨਹੀਂ ਗਿਆ।
ਠੀਕ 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 ਠੀਕ।
ਹਾਂਜੀ, ਕਿਉਂ ਵਪਾਰੀ ਕੋ ਜਾਣ ਦਾ ਮਤਲਬ ਆ ਵੀ ਜਦੋਂ ਵਪਾਰੀ ਨੂੰ ਘਾਟਾ ਪੈਂਦਾ ਉਹ ਚੀਜ਼ਾਂ ਕੱਢ ਲੈਂਦਾ।
ਇਹ ਵੀ ਗੱਲ ਸਹੀ ਆ।
ਵੇਟ ਸਾਰਾ ਕੁਝ ਇਹਨੂੰ ਹੈਗਾ।
ਮੈਂ ਗੱਲ ਤੇ ਉਹਦੀ ਤੇ ਵੀਰ ਦੇ ਤਾਂ ਚੱਲ ਗਿਆ ਵੀ ਕਈ ਵਾਰ ਬੰਦਿਆਂ ਨੂੰ ਘਾਟਾ ਵੀ ਪੈਂਦਾ, ਚੀਜ਼ ਮਹਿੰਗੀ ਚੁੱਕੀ ਜਾਂਦੀ ਆ।
ਹਾਂਜੀ।
ਤੇ ਘਰ ਵਾਲਿਆਂ ਨੂੰ ਬਾਬੇ ਤੇ ਸੁੱਖਿਆ ਹੁੰਦਾ ਵੀ ਵਪਾਰੀ ਦੇ ਪੈ ਜੇ ਵਪਾਰੀ ਦੇ ਪੈ ਜੇ ਮੱਤ ਤੇ ਪੜਦਾ ਵੀ ਮਹਾਰਾਜ ਤੇਰੇ ਤੇ ਹਜ਼ਾਰ ਚੜਾਉਂ।
ਵਪਾਰੀ ਅੰਨ੍ਹਾ ਹੋ ਜੇ। ਆਹ ਟਾਇਰ ਆ ਅਗਲੇ ਵੀਰ ਨੇ ਨਾਲ ਤੇ ਦੱਸਿਆ ਸੀ।
ਕਿੰਨੇ ਕੁ ਪੈਸੇ ਆ? ਅੱਛਾ ਜੀ।
ਉਹ ਸਾਨੂੰ ਆਂਦਾ ਸੀ ਵੀ 45 ਪੈਸੇ, ਆਪਾਂ ਉਹਦੇ ਤੇ ਨਹੀਂ ਰਹਿਣਾ ਤੇ ਸਾਡੇ ਤੇ ਤੁਸੀਂ ਵੀ ਨਾ ਰਿਹੋ।
ਠੀਕ ਆ।
ਆ ਕੇ ਚੈੱਕ ਕਰ ਲਿਓ। ਹੁਣ ਆਪਾਂ ਇਹਨੂੰ 35 ਵੀ ਨਹੀਂ ਕਹਿਣਾ, 30 ਵੀ ਨਹੀਂ ਕਹਿਣਾ, ਤੁਸੀਂ ਵੇਖ ਲਿਓ ਵੀ ਕਿੰਨੇ ਪੈਸੇ ਆ।
ਠੀਕ ਆ।
ਠੀਕ ਆ। ਆ ਵੀਰ ਸਾਨੂੰ ਕਹਿੰਦਾ 65 ਪੈਸੇ ਟਾਇਰ ਆ ਪਿਛਲੇ।
ਠੀਕ ਆ।
ਤੁਸੀਂ ਸਾਡੀ ਗੱਲ ਤੇ ਨਹੀਂ ਰਹਿਣਾ, ਅਸੀਂ ਵੀਰ ਦੀ ਤੇ ਨਹੀਂ ਰਹੇ।
ਠੀਕ ਆ।
ਠੀਕ ਆ।
ਨਾਲ ਸਮਝਾਉਣ ਸਿਆਣੇ ਵੀ ਕਰਨ ਡਿਆ ਭਾਊ ਤੂੰ।
ਨਹੀਂ, ਸਿਆਣੇ ਕਰਨ ਡਿਆ ਵੀ ਇਹ ਨਾ ਸਮਝੀ ਜਾਵੇ ਉਹਨੇ ਸਾਨੂੰ ਇੰਨੇ ਕਿਹਾ ਤਾਂ ਅਸੀਂ ਮੰਨ ਹੀ ਲਿਆ।
ਠੀਕ ਠੀਕ ਆ।
ਜੇ ਆਪਾਂ ਅਗਲੇ ਦੀ ਗੱਲ ਹੀ ਮੰਨ ਲਈ ਤੇ ਆਪਾਂ ਨੂੰ ਵੀ ਕਿਸੇ ਨੇ ਕਹਿਣਾ ਵੀ ਇਹ ਉਦਾਂ ਦੇ ਹੀ ਆ।
ਸਹੀ ਆ।
ਹੁਣ ਤੁਸੀਂ ਮੰਨ ਲਓ ਮੇਰੇ ਹਿਸਾਬ ਨਾਲ ਇਹ 45 ਕੁ ਪੈਸੇ ਆ।
ਠੀਕ ਆ।
ਕੋਈ 45 ਮੰਨ ਲੇ, 45 ਤੇ ਵੀ ਨਹੀਂ ਰਹਿਣਾ ਅਗਲਿਆਂ ਨੇ।
ਆ ਚਲੋ ਅਗਲੇ ਨੂੰ ਇਹ ਨਾ ਵਪਾਰੀ ਬਦਨਾਮ ਹੀ ਇੰਨੇ ਹੋ ਗਏ ਆ ਨਾ।
ਠੀਕ ਆ, ਬਦਨਾਮ ਹੋ ਗਏ। ਸੱਚ ਜਿਹੜਾ
ਤੇ ਆ
ਸੱਚ ਵੀ ਨਹੀਂ ਨਾ ਬੋਲਣ ਦਿੰਦੇ ਬੰਦੇ, ਸੱਚੇ ਬੰਦੇ ਨੂੰ ਸੱਚ ਵੀ ਨਹੀਂ ਨਾ ਬੋਲਣ ਦਿੰਦੇ।
ਫੱਟੀ ਪਈ ਆ ਜੀ ਪਿੱਛੇ। ਇਹ ਵੀ ਗੱਲ ਆ ਨਾ, ਜ਼ਿਆਦਾ ਸੱਚ ਵੀ ਮੰਨ ਲਓ ਵੀ ਕਈ ਵਾਰ ਕਹਿੰਦੇ ਨਾ ਕਰ ਕਰ ਪੁੰਨ ਤੇ ਖਾ ਘਸੁੰਨ, ਐਦਾਂ ਦੇ ਕੰਮ ਵੀ ਹੋ ਜਾਂਦੇ ਆ।
ਹਾਂ, ਫੱਟੀ ਵਿੰਗੀ ਜੇ, ਵਿੰਗੀ ਉਹਨਾਂ ਨੇ ਹੀ ਕੀਤੀ ਹੈ ਜਿੰਨਾ ਕੋ ਆਇਆ।
ਨਹੀਂ ਨਹੀਂ, ਸਹੀ ਗੱਲ ਆ, ਤਾਂ ਵਿਖਾਈ ਆ ਵਿੱਚ ਵੀ ਬਾਅਦ ਚ ਸੌਦਾ ਹੋ ਜੇ ਤੇ ਅਗਲਾ ਕਹਿ ਦਿੰਦਾ ਮਾੜੀ ਜਿਹੀ ਫੱਟੀ ਦੇਤੀ ਆ।
ਆਹੋ, ਇਹਦੇ ਨਾਲ ਕੱਲੀ ਫੱਟੀ ਮਿਲਣੀ, ਜੋ ਆਪਾਂ ਨੂੰ ਮਿਲਿਆ ਆਪਾਂ ਉਹ ਦੇਣਾ ਜੀ।
ਤੇ ਟੌਪ ਲਿੰਕ ਤੇ ਹੁੱਕ ਵਾਲਾ ਗੁੱਲਾ ਵੀ ਨਹੀਂ।
ਨਾ, ਜਿਹੜੀ ਚੀਜ਼ ਆ ਗਈ ਉਹ ਲੱਥੂਗੀ ਨਹੀਂ, ਨਵੀਂ ਭਾਵੇਂ ਪਾ ਦਈਏ ਕੋਈ, ਜਿਹੜੀ ਮਾੜੀ ਲੱਗੀ ਉਹ ਨਵੀਂ ਪਾ ਦਾਂਗੇ।
ਠੀਕ ਆ।
ਤੇ ਰੰਗ ਇੱਕ ਰਾਂ ਦਿਖਾ ਦਿਓ, ਗੇਅਰ ਵੇਖ ਲਓ ਵੀ ਪੂਰਾ ਸ਼ੌਂਕ ਨਾਲ ਬਣਾਇਆ ਵਾ।
ਬਾਕੀ ਆਹ ਵੇਖ ਲਓ ਜੀ, ਜਿੰਨਾ ਟਰੈਕਟਰ ਉੱਤੋਂ ਵਾ ਤੇ ਉਨਾ ਹੀ ਥੱਲਿਓਂ ਆ, ਸਾਫ ਸੁਥਰਾ ਵਾ।
ਹਾਂਜੀ,
ਇਹ ਨਹੀਂ ਆ ਵੀ ਟਰੈਕਟਰ ਉਹ ਫੱਬਦਾ ਨਹੀਂ ਆ, ਥੱਲਿਓਂ ਵੀ ਰੰਗ ਪੇਂਟ ਇੱਕੋ ਜਿਹਾ ਵਾ, ਉੱਤੋਂ ਵੀ ਇੱਕੋ ਜਿਹਾ ਵਾ। ਬਾਕੀ ਜਿੰਨੀਆਂ ਇੱਕ ਗੱਲਾਂ ਹੈ ਤੇ ਛਤੜੀ ਲੱਗੀ ਆ। ਤੇ ਬਾਕੀ
ਆ ਥੋੜਾ ਜਿਹਾ ਨਾ ਇੱਥੇ ਪਤਾ ਨਹੀਂ ਕੀ ਰੰਗ ਥੋੜਾ ਜਿਹਾ ਜ਼ਿਆਦਾ ਗੂੜਾ ਹੋ ਗਿਆ ਵਾ ਇੱਥੇ, ਪਤਾ ਨਹੀਂ ਕੀ ਕੀਤਾ ਅਗਲੇ ਨੇ ਹਨਾ।
ਅੱਛਾ ਮਾਰਿਆ ਵਾ ਜਾਂ ਕੁਝ ਵੀ ਲਾ ਲਓ, ਤੇ ਆਹ ਡੈਂਟ ਮੰਨ ਲਓ ਹੈਗਾ।
ਇਹ ਦੱਸ ਦਈਏ ਕਈ ਇਹ ਪਹਿਲਾਂ ਹੀ ਆ ਗਏ ਕਿਤੇ, ਕਈ ਵਾਰਾਂ ਨਾ ਧੱਕਾ ਧੁੱਕਾ ਲਾ ਦਿੰਦੇ ਆ ਵੀਰ, ਕਈ ਵਾਰਾਂ ਬਾਲਾ ਅੜਾ ਕੇ ਗਾਂਹ ਧੱਕਦੇ ਆ ਤੇ ਉਹ ਬਾਲਾ ਗਾਂਹ ਲੰਘ ਜਾਂਦਾ।
ਕਈ ਵਾਰਾਂ ਦੱਸੀ ਦੀਆਂ, ਹਾਂ ਧੱਕਾ ਵੀ ਲਾ ਦਿੰਦੇ ਕਈ ਵਾਰਾਂ, ਹਾਂ ਧੱਕਦੇ ਵੀ ਬਾਲਾ ਮੰਨ ਲਓ ਵੀ ਉਹ ਬੰਪਰ ਤੇ ਲਾਉਂਦੇ ਤੇ ਬਾਲਾ ਸ਼ੂ ਤੇ ਲੱਗ ਜਾਂਦਾ।
ਹਾਂ, ਚੱਕਰ ਹੋ ਜਾਂਦਾ।
ਇਹੋ ਜਿਹੀਆਂ ਗੱਲਾਂ ਵੀ ਹੋ ਜਾਂਦੀਆਂ। ਦੱਸੀ ਦੀਆਂ ਗੱਲਾਂ ਤਾਂ ਵਾ ਵੀਡੀਓ ਦੇ ਵਿੱਚ ਵੀ ਵੀਰ ਜਿਹੜੇ ਦੂਰੋਂ ਆਉਂਦੇ ਆ ਤੇ ਆਪਣੇ ਵੀਰਾਂ ਨੂੰ, ਆਪਣੇ ਸੱਜਣ ਮਿੱਤਰਾਂ ਨੂੰ, ਚਾਚਿਆਂ ਤਾਇਆਂ ਨੂੰ ਕਿਸੇ ਨੇ ਵੀ ਵੀਡੀਓ ਘੱਲ ਦਿੰਦੇ ਆ ਵੀ ਆਖ ਦਿੰਦੇ ਆ ਇਦਾਂ ਦੀ ਟਰੈਕਟਰ ਦਾ ਡਿਮਾਂਡ ਆ ਜਾਂ ਕੁਛ ਵੀ ਆ।
ਆ ਵੇਖੋ ਜੀ, ਬੈਟਰੀ ਚੈੱਕ ਕਰੋ ਜੀ, ਐਕਸਾਈਡ ਦੀ ਆ ਬੈਟਰੀ ਆ, ਵਧੀਆ ਕੰਪਨੀ ਆ ਜਿਹੜੀ।
ਬੈਟਰੀ ਐਕਸਰਸਾਈਡ ਕੰਪਨੀ ਦੇ ਆ।
ਤੇ ਇੱਕ ਚੀਜ਼ ਹੋਰ ਤੁਹਾਨੂੰ ਦਿਖਾਉਣੀ ਸੱਚ, ਖਿਆਲ ਭੁੱਲ ਗਿਆ।
ਕਹਿੰਦੇ ਨੇ ਵੱਡੇ ਲਵਾਏ ਈ।
ਅੱਛਾ, ਵੱਡੇ ਹੀ ਲਵਾਏ ਈ।
ਉਹ ਵੇਖ, ਵੱਡੇ ਲਵਾਏ ਆ ਹੁਣ ਖੋਲ ਖਾਲ ਕੇ।
ਇਹ ਹੁੰਦਾ ਵਾ, ਤੁਸੀਂ ਕੱਢਣੇ ਆ ਨੁਕਸ ਤੇ ਵਪਾਰੀ ਦਾ ਇਹ ਹੁੰਦਾ ਵੀ ਆਪਾਂ ਕੱਲੀ ਕੱਲੀ ਚੀਜ਼ ਦੱਸਣੀ ਆ ਵੀ ਆਹ ਵਾਧੂ ਲੱਗੀ ਓ।
ਹਾਂ।
ਤੇ ਵੀਡੀਓ ਚ ਇਹਨੇ ਐਰਕਾਂ ਪਹਿਲੀ ਵਾਰ ਹੀ ਹਾਰਨ ਵਜਾ ਕੇ ਵਿਖਾਏ ਆ, ਮੈਨੂੰ ਨਹੀਂ ਪਤਾ ਪਹਿਲਿਆਂ ਲੱਗੇ ਸੀ ਕਿ ਨਹੀਂ।
ਤੇ ਹਾਰਨ ਵੀ ਵੱਡੇ। ਠੀਕ ਹੈ।
ਇਹ ਭਾਊ ਨੇ ਅੱਜ ਇੱਕ ਵੱਖਰਾ ਕੰਮ ਕਰਤਾ।
ਹਾਂਜੀ।
ਇਹ ਪਹਿਲਾਂ ਤੇ ਵਿਖਾਏ ਨਹੀਂ ਆ, ਮੈਨੂੰ ਨਹੀਂ ਹੁਣ ਪਤਾ ਉਹ ਪਹਿਲਿਆਂ ਨੂੰ ਹੈਗੇ ਕਿ ਨਹੀਂ।
ਜਿਹੜੇ ਨੂੰ ਹੈਗੀ ਚੀਜ਼ ਉਹ ਦੱਸਤੀ ਆਪਾਂ। ਆਵਾਜ਼ ਚੈੱਕ ਕਰ ਲਓ ਇੱਕ ਵਾਰ, ਗੁਆਂਢੀ ਉੱਠ ਜਾਣਗੇ ਜੇ ਕਿਤੇ ਹਾਰਨ ਘਰ ਦੇ ਕੋਲ ਜਾ ਕੇ ਮਾਰੂਗਾ ਨਾ ਜਿਹੜਾ ਖੜੂਗਾ।
ਨਾ, ਆਵਾਜ਼ ਪੂਰੀ ਠੀਕ ਆ।
ਤੇ ਰਾਤ ਨੂੰ ਉਦਾਂ ਗਵਾਂਢੀਆਂ ਨੇ ਉੱਠ ਪਿਆ ਕਰਨਾ ਵੀ ਆ ਗਿਆ ਗਵਾਂਢੀ ਸਾਡਾ ਟਰੈਕਟਰ ਵਾਹ ਕੇ।
ਤੇ ਵੀਰ, ਹੁਣ ਤੂੰ ਇਹਦੀਆਂ ਸਿਫਤਾਂ ਤੇ ਇੰਨੀਆਂ ਕਰਤੀਆਂ ਤੇ ਸਿਫਤਾਂ ਦੇ
ਸਿਫਤ ਮੈਂ ਇੱਕ ਵੀ ਨਹੀਂ ਕੀਤੀ ਵੀਰ, ਜੋ ਕੋ ਹੈਗਾ ਸਾਰਾ ਕੁਝ ਸੱਚ ਦੱਸਿਆ ਵਾ, ਜੇ ਝੂਠ ਆ ਤੂੰ ਦੱਸ ਦੇ।
ਅੱਛਾ।
ਸਿਫਤਾਂ ਹੁੰਦੀਆਂ ਜਿਹੜਾ ਝੂਠੀਆਂ ਚੀਜ਼ਾਂ ਦੱਸੀ ਜਾਈਏ।
ਇਹ ਵੀ ਗੱਲ ਦਾ ਨਹੀਂ ਕਈਆਂ ਨੂੰ ਪਤਾ, ਕਈ ਬੁੜੀਆਂ ਚੁਗਲੀਆਂ ਕਰਦਾ।
ਉਦਾਂ ਹੀ ਉਹ ਜਿੱਦਾਂ ਨਹੀਂ ਸੀ ਆਂਦੇ ਵੀ ਉਹਨੂੰ ਕਰਮਜੀਤ ਅਨਮੋਲ ਨੂੰ ਉਹ ਬਣਾਉਣਾ ਵਾ ਐਮਪੀ।
ਹਾਂ ਹਾਂ ਹਾਂ
ਤੇ ਉਹ ਐਦਾਂ ਦੀਆਂ ਤਾਰੀਫਾਂ ਕਰਦੇ ਵੀ ਜਿੱਦਾਂ ਰਿਸ਼ਤੇ ਲਈ ਉਹ ਮੁੰਡਾ ਵੇਖਣ ਨਹੀਂ ਜਾਂਦੇ ਹੁੰਦੇ ਵੀ ਇਹ ਸਾਡਾ ਛੋਟਾ ਬੱਚਾ ਵਾ ਜੀ, ਇਹ
ਵੀਰ, ਤੂੰ ਇਸ਼ਾਰੇ ਨਾ ਇਦਾਂ ਦੇ ਕਰ, ਭਗਵੰਤ ਮਾਨ ਨਾਲ ਅੱਗੇ ਵੀਰ ਨਾਲ ਹੋਇਆ ਵਾ ਵੀ ਆਂਦੇ ਆ ਇਸ਼ਾਰੇ ਟੇਢੇ ਮੇਢੇ ਕਰਦਾ ਸੀ, ਤੀਰ ਚਲਾਉਂਦਾ ਸੀ।
ਉਹ ਨਹੀਂ। ਉਹਦੀਆਂ ਸਿਫਤਾਂ ਐਂ ਕੀਤੀਆਂ ਜਿੱਦਾਂ ਉਹਨੇ ਐਮਪੀ ਨਹੀਂ ਸੀ ਬਣਨਾ।
ਇੱਕ ਚੀਜ਼ ਦਾ ਮੈਨੂੰ ਹੁਣ ਆ ਗਿਆ ਹੋਰ।
ਹਾਂ।
ਚਲੋ ਮੰਨ ਲਓ ਵੀ ਆਖਣਾ ਵਾ, ਦੀਪ ਸਿੱਧੂ ਮਰਿਆ ਜਾਂ ਦੂਸਰਾ ਆਪਣਾ ਸਿੱਧੂ ਮੂਸੇ ਵਾਲਾ ਮਰਿਆ।
ਹਾਂਜੀ ਹਾਂਜੀ ਹਾਂਜੀ।
ਕੋਈ ਵੀਰ ਨਹੀਂ ਬੋਲਿਆ ਗਿਆ ਇੱਕ ਵੀ ਬਿਆਨ ਨਹੀਂ ਦਿੱਤਾ।
ਕੋਈ ਕਲਾਕਾਰ ਇੱਕ ਨੇ ਵੀ ਨਹੀਂ ਦਿੱਤਾ।
ਇੱਕ ਨੇ ਵੀ ਨਹੀਂ ਦਿੱਤਾ, ਉਹ ਮਾੜਾ ਹੋਇਆ, ਕੁਛ ਵੀ ਨਹੀਂ ਮੰਨ ਲਓ ਬੋਲਿਆ।
ਇੱਕ ਕਲਾਕਾਰ ਹੈਗਾ, ਉਹ ਵੀ ਮਾਝੇ ਦਾ ਵਾ।
ਅੱਛਾ, ਉਹ ਵੀ ਮਾਝੇ ਦਾ।
ਬਾਗੀ। ਬਾਗੀ ਨੇ ਅੰਮ੍ਰਿਤਪਾਲ ਲਈ ਵੀ ਗਾਣਾ ਬੋਲਿਆ ਤੇ ਉਹਨੇ ਸਿੱਧੂ ਮੂਸੇ ਲਈ ਵੀ ਬੋਲਿਆ।
ਮੈਂ ਇਹ ਗੱਲ ਆ ਵੀ ਚਲੋ ਕਿਸੇ ਦੇ ਪਿੱਛੇ ਤੇ ਇਹਨਾਂ ਦਾ ਏਕਤਾ ਹੋਇਆ ਗਾਇਕਾਂ ਦਾ।
ਹਾਂ।
ਉਹਦੇ ਵਾਸਤੇ ਬੋਲੇ ਤੇ ਸਹੀ, ਕਿਸੇ ਦੇ ਪਿੱਛੇ ਖਲੋਤੇ ਤੇ ਸਹੀ, ਭਾਵੇਂ ਮਤਲਬ ਸਿਫਤਾਂ ਕੀਤੀਆਂ।
ਹੁਣ ਗੱਲਾਂ ਤੇ ਆਪਾਂ ਕਰਨ ਡਏ ਆ ਹਨਾ, ਜੇ ਆਪਾਂ ਕੋਈ ਗੱਲ ਕਰਦੇ ਆ ਨਾ ਉਹੋ ਜਿਹੀ, ਤੇ ਆਪਣੇ ਹੀ ਕਈ ਵੀਰ ਆ ਵੀ ਸਾਡੇ ਤੋਂ ਸਰਦਾਰ ਆ, ਤੇ ਕਈਆਂ ਨੇ ਪੱਗਾਂ 'ਚ ਸਿਰ ਫਸਾਏ ਆ ਨਾ ਜਿਨ੍ਹਾਂ ਨੇ ਬਸ ਜਾਅਲੀ ਕਹਿ ਦਿੰਦੇ ਜਿਨ੍ਹਾਂ ਨੂੰ, ਉਹ ਕਹਿ ਦਿੰਦੇ ਵੀ ਤੁਹਾਡੇ ਦਾੜ੍ਹੀ ਵਾਲ ਕੱਟੇ ਆ ਤੇ ਤੁਸੀਂ ਗੱਲਾਂ ਇਦਾਂ ਦੀਆਂ ਕਰਦੇ ਜੇ।
ਇਹ ਬਾਕੀ ਪਤਾ ਨਹੀਂ ਹੁੰਦਾ ਰੱਬ ਨੇ ਕਿਹਦੇ ਕੋਲ ਕੀ ਕਰਵਾ ਦੇਣਾ ਵਾ।
ਮੱਤ ਵਾ ਨਾ ਜਿਹੜੀ, ਮੱਤ ਕਈਆਂ ਨਾਲ ਮਨ ਨੀਵਾਂ ਤੇ ਮੱਤ ਉੱਚੀ ਹੁੰਦੀ ਆ। ਹੁਣ ਦੀਪ ਸਿੱਧੂ ਦੀ ਜੇ ਉਹਦਾ ਅੱਗਾ ਪਿੱਛਾ ਕਰੈਕਟਰ ਵੇਖੀਏ ਤੇ ਉਹਦੇ ਜਿੰਨੀ ਨੌਲੇਜ ਕਿਸੇ ਕੋਲ ਨਹੀਂ ਹੈਗੀ।
ਨੌਲੇਜ ਬੰਦੇ ਨੂੰ ਮੰਨ ਲਓ ਵੀ ਪਤਾ ਹੀ ਨਹੀਂ ਰੱਬ ਨੇ ਕਿਹਦੇ ਕੋਲ ਮਿਹਰ ਕਰਵਾ ਦੇਣੀ।
ਹਾਂਜੀ।
ਤੇ ਉਹ ਚੀਜ਼ ਮੇਰੇ ਅੱਜ ਦਿਮਾਗ 'ਚ ਉਦਣ ਦੀ ਆਉਣ ਡਈ ਵੀ ਚੱਲ ਉਹ ਪਿੱਛੇ ਗਾਇਕ ਪਿੱਛੇ ਤੇ ਸਹੀ ਬੋਲੇ ਤੇ ਸਹੀ ਉਹਦੇ।
ਜੀ, ਤੇ ਸਾਡੇ ਕੁਝ ਕੁ ਪਰਸੈਂਟ ਬਾਬੇ ਬੋਲੇ ਆ ਸਾਡੇ ਭਾਈ ਸਾਹਿਬ ਮਗਰ।
ਹਾਂ, ਮੈਂ ਇਹ ਗੱਲ ਦਾ ਵੀ ਕੁਛ ਪਰਸੈਂਟ ਬਾਬਿਆਂ ਦੀ ਆ, ਮੈਂ ਜਦੋਂ
ਕੁਝ ਪਰਸੈਂਟ ਕਥਾਵਾਚਕ ਹੈਗੇ ਆ ਤੇ
ਕਥਾਵਾਚਕ ਬੋਲੇ ਸੀ, ਤੇ ਕੁਛ ਇਹੋ ਜਿਹੇ ਵੀ ਉਦੋਂ ਆਂਦੇ ਟੇਬਲ ਤੇ ਬਹਿਣ ਜੋਗਾ ਜਾਂ ਕੁਛ ਵੀ ਏਦਾਂ ਟੇਬਲ ਲੈਵਲ ਤੇ ਗੱਲ ਕਰਨੀ ਚਾਹੀਦੀ ਆ, ਤੇ ਉਹ ਬਾਬੇ ਬੋਲੇ ਹੀ ਨਹੀਂ ਹੁਣ ਤੱਕ।
ਮੈਂ ਕਹਿੰਦਾ ਵੀ ਉਹ ਜਿਹੜੇ ਬਾਬੇ ਨਹੀਂ ਨਾ ਬੋਲੇ, ਉਹਨਾਂ ਦੇ ਹੀ ਕੋਈ ਹੈਗੇ ਆ ਨਾ ਧਾਰਮਿਕ ਮੁੱਦੇ ਜਾਂ ਵਿਚਾਰ ਹੈਗੇ ਆ, ਉਹ ਵੀ ਪਾਰਟੀ ਦੇ ਵਿੱਚ ਆਪਣਾ ਕਿਤੇ ਨਾ ਕਿਤੇ ਕੋਈ ਐਮਐਲਏ ਬਣੇ ਕੋਈ ਮੰਤਰੀ ਬਣੇ, ਕਿਉਂਕਿ ਸਿੱਖੀ ਦੇ ਵੱਲ ਦੁਨੀਆ ਜਾਵੇ ਉਹਨਾਂ ਨੂੰ ਸੁਣ ਕੇ ਵੀ ਇਹ ਸਾਡਾ ਮੰਤਰੀ, ਅੱਗੇ ਆਪਾਂ ਆਪਣੇ ਜਿਹੜੇ ਆਗੂ ਚੰਗੇ ਲਾ ਲਈਏ।
ਬਸ। ਤੇ ਬਾਕੀ ਇਹ ਆ ਵੀ ਦੁਨੀਆ ਵਾ, ਸਾਨੂੰ ਨਹੀਂ ਪਤਾ ਇਹ ਗੱਲ ਅਸੀਂ ਤੇ
ਜੇ ਸਾਨੂੰ ਬਹੁਤਾ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੈਗਾ, ਇਹ ਚੀਜ਼ ਦੀ ਨੌਲੇਜ ਨਹੀਂ ਹੈਗੀ। ਕਈਆਂ ਵੀਰਾਂ ਨੇ ਮਾੜਾ ਵੀ ਕਹਿਣਾ ਸਾਨੂੰ, ਉਹਨਾਂ ਦਾ ਵੀ ਧੰਨਵਾਦ ਆ।
ਯਾਰ ਸਾਰਿਆਂ ਮੰਨ ਲਾ ਤੈਨੂੰ ਜੇ ਸਾਰੇ ਚੰਗਾ ਕਹੀ ਜਾਣ ਤਾਂ ਫੇਰ ਤਾਂ ਤੂੰ ਕਿਸੇ ਨੂੰ ਮੰਨ ਲਾ ਵੀ ਫੇਰ ਤਾਂ ਰੱਬ ਨੂੰ ਟੱਬ ਦੱਸੂਗਾ ਤੂੰ ਵੀ।
ਨਹੀਂ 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 ਨਹੀਂ, ਆਪਾਂ ਜਿੰਨੇ ਕੁ ਹੈਗੇ ਆ, ਜਿੰਨੇ ਕੁ ਜੋਗੇ ਹੈਗੇ ਆ, ਜਿੰਨਾ ਕੁ ਆਪਣਾ ਆਪ, ਜਿੰਨਾ ਕੁ ਸਾਨੂੰ ਦੁਨੀਆ ਜਾਣਦੀ, ਉਹਨਾਂ ਨੂੰ ਪਤਾ ਵੀ ਆਪਾਂ ਕਿੱਦਾਂ ਦੇ ਆ।
ਇਹ ਵੀ ਗੱਲ ਆ ਨਾ ਬਸ। ਤੇ ਇਹਨਾਂ ਨੇ ਬਾਕੀ ਇਹ ਵੀ ਕਈਆਂ ਵੀਰਾਂ ਦੇ ਅਸੀਂ ਪਹਿਲੀ ਵੀਡੀਓ 'ਚ ਨਾ ਜਦੋਂ ਵੀਡੀਓ ਬਣਾਈ ਅੰਮ੍ਰਿਤਪਾਲ ਭਾਈ ਸਾਹਿਬ ਵਾਸਤੇ, ਤੇ ਬਹੁਤ ਹੀ ਵੀਰਾਂ ਨੇ ਜੰਡਿਆਲੇ ਤੋਂ ਕਈਆਂ ਵੀਰਾਂ ਦੇ ਫੋਨ ਆਏ ਵੀ ਟਰੈਕਟਰ ਤਾਂ ਨਹੀਂ ਅਸੀਂ ਲੈਣਾ ਤੇ ਅਸੀਂ ਇਹ ਕੰਮ ਵਾਸਤੇ ਇਹ ਵੀ ਪੂਰੀ ਸਪੋਰਟ ਕਰਾਂਗੇ।
ਫੋਨ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਂਜੀ, ਜੀ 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 ਜੀ।
ਕੀਤੀ ਵੀ ਆ ਵੀਰਾਂ ਨੇ, ਵੀ ਇਹ ਨਹੀਂ ਵੀ ਸਾਨੂੰ ਕਿਸੇ ਨੇ ਕਿਹਾ ਵਾ, ਅਸੀਂ ਆਪਣੇ ਤੌਰ ਤੇ ਪਿੰਡ
ਆਪਣੇ ਇੱਕ ਚੀਜ਼ ਹੋਰ, ਇਹ ਤੁਸੀਂ ਗੱਲ ਕੀਤੀ ਨਾ, ਇੱਕ ਚੀਜ਼ ਹੋਰ, ਬਾਕੀ ਪਾਰਟੀਆਂ ਦੇ ਵਿੱਚ ਤੇਲ, ਦਾਰੂ, ਖਾਣ ਪੀਣ, ਖਾਣ ਪੀਣ।
ਸਾਰਾ ਕੁਝ ਚੱਲਿਆ।
ਇੱਕ ਇਕੱਲੇ ਭਾਈ ਸਾਹਿਬ, ਉਹਨਾਂ ਦੇ ਲਈ ਸਾਡੇ ਪਿੰਡ ਤੋਂ ਮੁੰਡਾ ਦਿਹਾੜੀ ਕਰਦਾ ਇੱਕ, ਉਹ ਆਪਣੇ ਕੋਲ ਖੁਦ ਮੋਟਰਸਾਈਕਲ 'ਚ ਤੇਲ ਪਾ ਕੇ ਗਿਆ ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਲੱਭਿਆ ਮੋਟਰਸਾਈਕਲ 'ਚ ਤੇਲ ਹੈਗਾ? ਕਹਿੰਦਾ ਟੈਂਕੀ ਫੁੱਲ ਆ, ਕਿਰਪਾ ਬਾਬੇ ਦੀ। ਐਦਾਂ ਦੇ ਬੰਦੇ ਸੀ ਵੀ ਜਿਹੜੇ ਦਿਹਾੜੀ ਲਾ ਕੇ ਵੀ ਨਾ ਆਪਣੇ ਕੋਲੋਂ ਤੇਲ ਪਵਾ ਕੇ ਗਏ ਬੰਦੇ ਉੱਥੇ, ਤੇ ਆਪਣੇ ਕੋਲੋਂ ਖਾਧਾ ਪੀਤਾ, ਕਿਸੇ ਨੇ ਕੋਈ ਚੀਜ਼ ਨਹੀਂ ਲਈ। ਇਹ ਹੀਗਾ ਪਿਆਰ, ਪਿਆਰ ਦਾ ਕਰਕੇ।
ਨਹੀਂ ਨਾ, ਪਿਆਰ ਪਿਆਰ ਪੂਰਾ। ਇਹ ਆ ਵੀ ਪਿਆਰ ਦੀ ਹੁਣ ਗੱਲ ਗੱਲਾਂ ਤੇ ਲੰਮੀਆਂ।
ਤੇ ਹੁਣ ਵੀਡੀਓ ਵੱਡੀ ਹੋ ਗਈ ਆਪਣੀ, ਕੁਝ ਗੱਲਾਂ ਫੇਰ ਕਰਾਂਗੇ।
ਹਾਂ,
ਤੇ ਟਰੈਕਟਰ ਦਾ ਮੁੱਲ ਦੱਸਿਆ ਨਹੀਂ ਆਪਾਂ ਹਨਾ,
ਤੇ ਦੱਸੋ ਹੁਣ
ਕਿੰਨਾ ਕੁ ਕਰ ਦਈਏ?
ਜੇ ਤੇ ਵੇਚਣਾ ਵਾ ਐਸ ਸੀਜ਼ਨ 'ਚ ਹੀ ਤੇ ਫਿਰ ਤੇ ਜਾਇਜ਼ ਕਰ ਦੋ, ਤੇ ਜੇ ਕੱਦੂ ਕੁੱਦੂ ਵੀ ਇਹਨਾਂ ਹੀ ਕਰਨੇ ਆ,
ਹਾਂਜੀ, ਕੱਦੂ ਕਰਕੇ ਵੇਚ ਦਾਂਗੇ। ਕਿਹੜੀ ਆਪਾਂ ਨੂੰ ਐਡੀ ਕੋਈ ਕਾਹਲੀ ਨਹੀਂ ਕਿ ਆਪਾਂ ਫ੍ਰੀ ਫੜਾ ਦੇਣਾ ਵਾ।
ਫਿਰ ਕੱਦੂ ਕਰਕੇ ਫਿਰ ਧੋਈ ਆਇਓ,
ਆਪਾਂ ਗੱਲ ਕਾਹਦੀ ਆ, ਵੇਚਣ ਨੂੰ ਲਿਆਂਦਾ, ਦੇਣਾ ਨਫਾ ਲੈ ਗਏ ਆ। ਨਫਾ ਇਹ ਨਹੀਂ ਕਿ 50,000 ਲੈਣਾ ਵਾ, ਜੇ 10 ਮਿਲ ਗਿਆ 10 ਲੈ ਲੈਣਾ, 15 ਮਿਲ ਗਿਆ 15 ਲੈ ਲੈਣਾ, ਇਹ ਲੈਣਾ ਜ਼ਰੂਰ ਆ।
ਲੈਣਾ ਜ਼ਰੂਰ ਆ।
ਤੇ ਮਿਹਨਤ ਦਾ ਮੁੱਲ ਲੈਣਾ ਵਾ।
ਕਈ ਵਾਰੀ ਇਦਾਂ ਵੀ ਹੁੰਦੀ ਆ,
ਦੁਪਹਿਰ ਲੱਗੀ ਹੁੰਦੀ ਆ ਜਦੋਂ ਅਸੀਂ ਜਾਈਦਾ, ਕਈ ਵਾਰ ਅਗਲਾ ਪਾਣੀ ਵੀ ਨਹੀਂ ਪੁੱਛਦਾ,
ਜਾਈਦਾ ਵੀ ਆ, ਤੇ ਕਈ ਵਾਰੀ ਇਦਾਂ ਵੀ ਹੁੰਦੀ ਵੀ ਅਗਲਾ ਟਰਾਈਆਂ ਟਰੂਈਆਂ ਲੈ ਕੇ ਤੇ ਲਬੇੜ ਕੇ ਫੇਰ ਚੱਲ ਜਾਂਦਾ, ਤੇ ਫੇਰ 2-2.5-3 ਘੰਟੇ ਲਾਉਣੇ ਪੈਂਦੇ ਆ।
ਲਬੇੜ ਕੇ ਚੱਲ ਜਾਂਦਾ, ਫੇਰ ਧੋਣਾ ਪੈਂਦਾ ਵਾ। ਬਾਕੀ ਇਹ ਵੇਖ ਲਓ ਵੀ ਧੋਣ ਧਾਣ ਜੇ ਧੋਣ ਜਾਈਏ ਤੇ ਉਹ ਜ਼ਿਆਦਾ ਨਹੀਂ ਤੇ 300 ਰੁਪਈਏ ਦੇ ਲਾਗੇ ਲੈ ਲੈਂਦੇ ਆ।
300 ਤੇ 2 ਲੀਟਰ ਤੇਲ ਵੀ ਖਾ ਜਾਂਦਾ, ਉਹ 400-500 ਚ ਪੈ ਜਾਂਦਾ।
ਹਾਂ ਹਾਂ, ਹਿਸਾਬ ਦਾ ਵਾ।
ਹਾਂ
ਤੇ ਦੇਣ ਲੈਣ ਵਾਲਾ ਮੁੱਲ ਆ ਜਿਹੜਾ ਮੁੱਲ ਕਰਾਉਣਾ ਕਿਸੇ ਨੇ, ਉਹ 255 ਵਾ, ਦੇਣਾ ਵਾ ਜਿਹੜਾ 245 ਦਾ ਦੇਵਾਂਗੇ,
ਅੱਛਾ ਨਹੀਂ ਹੋਰ ਮਾਣ ਕਰ ਥੋੜਾ ਬੜਾ,
40 ਦਾ ਕਰ ਦਾਂਗੇ,
40 ਚੋਂ ਵੀ ਛੱਡ ਦੀ ਕੁਛ ਨਾ ਕੁਛ।
40 ਦੇ ਮੌਕੇ ਤੇ ਛੋਟ ਕਰਾਂਗੇ ਇਹਦੀ। ਕੋਈ ਆਵੇ ਫੋਨ ਲਾਵੇ, ਆਪਣੀ ਤਸੱਲੀ ਕਰ ਲੇ, ਤਸੱਲੀ ਹੋਊਗੀ ਟਰੈਕਟਰ ਲੈ ਕੇ ਜਾਵੇ, ਪੈਸੇ ਫੇਰ ਦਵੇ, ਪਹਿਲਾਂ ਤਸੱਲੀ ਕਰ ਲੇ।
ਅੱਛਾ ਅੱਛਾ, ਆਹ ਵੇਖੋ ਮੈਂ ਦੂਰੋਂ ਵੀ ਵਿਖਾਉਣ ਡਿਆ ਵਾਂ, ਟਰੈਕਟਰ ਸੋਹਣਾ ਵਾ,
ਦੂਰੋਂ ਦਿਖਾ ਵੀਰ।
ਖਲੋਤਾ ਫੱਬਦਾ ਵਾ।
ਹਾਂ,
ਇਹ ਤਾਂ ਇਹ ਵੀ ਕੋਈ ਚੀਜ਼ ਵੀਰ ਆਇਆ ਸੀ ਸਾਡੇ ਕੋਲ ਚੈੱਕ ਕਰਨ ਵਾਸਤੇ, ਤੇ ਕਿੱਲੇ ਤੇ ਦੂਰੀ ਤੇ ਟਰੈਕਟਰ ਵੇਂਦਾ ਸੀ ਵੀ ਦੂਰੋਂ ਸੋਹਣਾ ਲੱਗਦਾ ਵਾ। ਤੇ ਟਰੈਕਟਰ ਦੀ ਸਟਾਰਟਿੰਗ ਆ,
ਇੱਕ ਵਾਰ ਵੇਖ ਲਓ, ਫੇਰ ਆਵਾਜ਼ ਵੂਜ ਵੇਖ ਲਓ। ਆਹ
ਇਹ ਜੋ ਕੁਝ ਹੈਗਾ ਵਾ, ਇਹਦੇ 'ਚ ਕੁਝ ਹੋਰ ਚੀਜ਼ ਪਾ ਨਹੀਂ ਦੇਣੀ। ਤੇ ਬਾਕੀ ਤਸੱਲੀ ਤੁਸੀਂ ਆਪ ਵੀ ਕਰ ਲਿਓ, ਘਰ ਵਾਲੇ ਨੇ ਤੇ ਸਿਫਤਾਂ ਕਰਨੀਆਂ ਹੀ ਹੁੰਦੀਆਂ ਵਾ। ਤੇ ਇਹ ਆ ਵੀ ਆਪਣਾ ਵੀ ਚੈੱਕ ਕਰਕੇ, ਤਸੱਲੀ ਕਰਕੇ, ਕਾਗਜ਼ ਪੱਤਰਾਂ ਦੀ ਗਾਰੰਟੀ ਤੁਹਾਡੀ ਹੋਊਗੀ।
ਹਾਂਜੀ।
ਤੇ ਬਾਕੀ ਵੀਰ ਨਾਲ ਫੋਨ ਤੇ ਤੁਸੀਂ ਗੱਲ ਕਰ ਲਿਓ।
ਆਪਾਂ ਟਰਾਈ ਉਹਨੂੰ ਦੇਣੀ ਜਿਹੜਾ ਸਾਈ ਕਰ ਲੂਗਾ।
ਸਾਈ ਬਿਆਨਾ ਪੱਕਾ ਕਰਕੇ
ਫੇਰ ਆਪਾਂ ਟਰੈਕਟਰ ਤੇ ਬਹਿਣ ਦੇਣਾ ਵਾ।
ਜੇ ਟਰੈਕਟਰ ਤੁਹਾਨੂੰ ਨਾ ਜਚੇ ਤੇ ਸਾਈ ਵਾਪਸ ਹੋਊਗੀ।
ਹਾਂਜੀ।
ਇਹ ਨਹੀਂ ਉਦਣ ਹੀ ਹੋਊਗੀ, ਇਹ ਨਹੀਂ ਉਹ ਚੌਥੇ ਪੰਜਵੇਂ ਦਿਨ ਆ ਕੇ ਤੇ ਤੁਸੀਂ ਆਖੋ ਮੇਰੀ ਸਾਈ ਰਹਿੰਦੀ, ਉਹ ਨਹੀਂ ਹੋਣੀ। ਇੰਨਾ ਯਾਦ ਰੱਖ ਲਿਓ ਵੀ ਵੀਡੀਓ। ਕਿਉਂ ਵੀਰ?
ਹਾਂਜੀ ਹਾਂਜੀ, ਹਾਂ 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 ਹਾਂ, ਉਸੇ ਵੇਲੇ ਉਦਣ ਹੀ ਸਾਈ ਰਵੇ, ਉਦਣ ਚੈੱਕ ਕਰੇ।
ਮੰਨ ਲਾ ਵੀ ਉਦਣ ਚੈੱਕ ਕਰ ਲਏ, ਤਸੱਲੀ ਕਰ ਲਏ ਤੇ ਬਾਅਦ ਚ ਦੋ ਚੌਂ ਦਿਨਾਂ ਨੂੰ ਵੀਰ ਆਖੇ ਵੀ ਸਾਈ ਮੋੜ ਦੇ, ਤੇ ਉਹ ਨਹੀਂ ਉਹ ਮੋੜਨੀ, ਵੀ ਉਹ ਨਹੀਂ ਉਹ ਮੋੜਨੀ, ਉਹ ਇਹ ਗੱਲ ਯਾਦ ਰੱਖ ਲਿਓ।
ਨਹੀਂ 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 ਨਹੀਂ। ਹਾਂਜੀ
ਕਿਉਂ ਵੀ ਚੈੱਕ ਜਿੱਦਣ ਹੀ ਸਾਈ ਦੇਣੀ ਉਦਣ ਹੀ ਕਰ ਲਿਓ।
ਹਾਂਜੀ।
ਤੇ ਬਾਕੀ ਵੀਡੀਓ ਕਰ ਦਿਓ ਸ਼ੇਅਰ। ਤੁਹਾਡਾ ਬਹੁਤ ਧੰਨਵਾਦ ਪਿਆਰ ਦੇਣ ਵਾਸਤੇ।